ਕਰਮ ਦਾ ਪ੍ਰਤੀਕਰਮ ਖੈ ਮੈਂ ਉਦਾਹਰਣ ਇੱਕ ਦੇਣਾ ਕਿ ਕੋਈ ਆਦਮੀ ਆਇਆ ਸੀ ਦਫਤਰ ਚ ਉਹਦੇ ਬਾਸ ਨੇ ਉਹਦੇ ਮਾਲਕ ਨੇ ਕਿਤੇ ਕਬੂਲ ਬੋਲ ਕੇ ਉਹਨੂੰ ਚਪੇੜ ਮਾਰ ਦਿੱਤੀ ਜੀ ਉਹ ਬੰਦਾ ਭਰਿਆ ਕਰਮ ਹੋ ਗਿਆ ਨਾ ਚਪੇੜ ਵੱਜ ਗਈ ਉਹ ਘਰ ਆਇਆ ਉਹ ਗੁੱਸੇ ਚ ਆਇਆ ਉਹਨੇ ਆਪਣੇ ਘਰ ਵਾਲੀ ਨੂੰ ਥੋਕ ਦਿੱਤੀ ਉਹ ਕਰਮ ਅੱਗੇ ਚੱਲ ਰਿਹਾ ਉਸ ਨੇ ਉਸ ਬੀਬੀ ਨੇ ਕੀ ਕੀਤਾ ਵੱਡਾ ਪੁੱਤ ਹੋਇਆ ਟਿਕਾ ਬਖਸ਼ ਬੀਤੀ ਵੱਡਾ ਪੁੱਤਰ ਆਇਆ ਉਹਦਾ ਉਹਨੇ ਆਉਂਦਿਆ ਸਰ ਉਹਨੂੰ ਚਪੇੜ ਮਾਰ ਦਿੱਤੀ ਤੇ ਵੱਡਾ ਉਹ ਮਾਂ ਨੂੰ ਕੀ ਕਹਿੰਦਾ ਉਹਨੇ ਦੇਰ ਨੂੰ ਛੋਟਾ ਪੜ ਕੇ ਆਇਆ ਉਹਨੇ ਛੋਟੇ ਨੂੰ ਚਪੇੜ ਮਾਰ ਦਿੱਤੀ ਛੋਟਾ ਰੋਂਦਾ ਹੋਇਆ ਬੂਹਾ ਕੋਲ ਕੇ ਬਾਹਰ ਨਿਕਲ ਗਿਆ ਗਲੀ 'ਚ ਗਲੀ 'ਚ ਪੁਰਤਾ ਸੁੱਤਾ ਸੀ ਉਹਨੇ ਕੁੱਤੇ ਨੂੰ ਲੱਤਾਂ ਮਾਰੀ ਤੇ ਕੁੱਤਾ ਸੁੱਤਾ ਸੀ ਇੱਕੋ ਦਾ ਮੁੱਠਿਆ ਉਹਨੇ ਦੇਰ ਨੂੰ ਇੱਕ ਗਲੀ 'ਚ ਬੰਦਾ ਤੁਰਿਆ ਜਾਂਦਾ ਸੀ ਕੁੱਤਾ ਉੱਠਦਿਆਂ ਸਾਲ ਜਿਹੜਾ ਬੰਦਾ ਜਾ ਰਿਹਾ ਉਹਦੀ ਲੱਤ ਵੜ ਦਿੱਤੀ ਉਹ ਜਿਹਦੀ ਲੱਤ ਵੱਡੀ ਨਾ ਇਹ ਉਹੀ ਬੌਸ ਸੀ ਜਿਹਨੇ ਸਵੇਰੇ ਚ ਬੇੜ ਮਾਰੀ ਸੀ ਮੈਂ ਵੇ ਗੱਲ ਕਹਾਣੀ ਨਿੱਕੀ ਜੀ ਹੈ ਜੇ ਮੈਂ ਅੱਜ ਕਿਸੇ ਦੀ ਤੋਹੀਨ ਕਰ ਰਿਹਾ ਤੇ ਮੈਂ ਆਪਣੀ ਤਿਆਰੀ ਰੱਖਾਂ 100 ਸਵੇਰ ਸਮਾਂ ਮੇਰੇ ਕੋਲ ਆਉਣ ਵਾਲਾ ਹੈ ਇਸੇ ਕਰਕੇ ਸਿੱਖ ਕਦੀ ਵੀ ਅਰਦਾਸ ਕਰਦੇ ਆ ਕਿਸੇ ਦਾ ਬੁਰਾ ਨਹੀਂ ਮੰਗਦਾ ਉਹ ਆਪਣੇ ਭਲੇ ਵਾਸਤੇ ਸਰਬੱਤ ਦਾ ਭਲਾ ਮੰਗਦਾ ਕਿਉਂਕਿ ਬੁਰਾ ਮੰਗਣ ਵਾਲਿਆਂ ਕੋਲ ਬੁਲਾ ਆਉਣ ਵਾਲਾ ਹੈ